ਸਾਖੀ ਭਾਈ ਲਾਲੋ ਅਤੇ ਮਲਕ ਭਾਗੋ ਜੀ ਦੀ। ਇੱਕ ਵਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਚਾਰ ਫੇਰੀ ਕਰਦੇ ਹੋਏ ਪਿੰਡ ਕੂੜ ਕਲਾਂ ਵਿੱਚ ਪਹੁੰਚਦੇ ਹਨ। ਉੱਥੇ ਭਾਈ ਲਾਲੋ ਨਾਂ ਦਾ ਇੱਕ ਗਰੀਬੜਾ ਜਿਹਾ ਸਿੱਖ ਰਹਿੰਦਾ ਸੀ। ਉਹ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਂਦਾ ਸੀ ਅਤੇ ਇਮਾਨਦਾਰੀ ਨਾਲ ਸਾਦਗੀ ਵਾਲਾ ਜੀਵਨ ਬਤੀਤ ਕਰਦਾ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉਸ ਦੇ ਘਰ ਗਏ। ਉਸ ਦੇ ਘਰੋਂ ਬਹੁਤ ਸਾਦਾ ਜਿਹਾ ਪ੍ਰਸ਼ਾਦਾ ਛਕਣਾ ਕੀਤਾ। ਉਸੇ ਪਿੰਡ ਵਿੱਚ ਇੱਕ ਮਲਕ ਭਾਗੋ ਨਾਂ ਦਾ ਅਮੀਰ ਵਿਅਕਤੀ, ਜੋ ਹੰਕਾਰ ਦਾ ਭਰਿਆ ਹੋਇਆ ਸੀ, ਉਹ ਰਹਿੰਦਾ ਸੀ। ਜਦੋਂ ਉਸਨੇ ਸੁਣਿਆ ਕਿ ਗੁਰੂ ਜੀ ਨੇ ਉਸਦੇ ਘਰ ਆਉਣ ਦੀ ਬਜਾਏ ਇੱਕ ਗਰੀਬੜੇ ਸਿੱਖ ਦੇ ਘਰ ਵਿੱਚ ਜਾ ਕੇ ਭੋਜਨ ਖਾਧਾ ਹੈ। ਗੁਰੂ ਜੀ ਮਲਕ ਭਾਗੋ ਦੇ ਘਰ ਗਏ ਸਨ, ਪਰ ਉਸਦੇ ਖਾਣੇ ਨੂੰ ਹੱਥ ਤੱਕ ਨਹੀਂ ਲਾਇਆ। ਭਾਗੋ ਨੇ ਪੁੱਛਿਆ ਕਿ ਗੁਰੂ ਜੀ, ਮੇਰਾ ਭੋਜਨ ਰਾਜੇ ਵਾਂਗ ਹੈ ਤੇ ਤੁਸੀਂ ਖਾਂਦੇ ਨਹੀਂ, ਪਰ ਗਰੀਬ ਲਾਲੋ ਦੀ ਸੁੱਕੀ ਰੋਟੀ ਤੁਸੀਂ ਖਾ ਲਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਦੋ ਰੋਟੀਆਂ ਮੰਗਵਾਈਆਂ, ਇੱਕ ਭਾਈ ਲਾਲੋ ਦੀ ਅਤੇ ਇੱਕ ਮਲਕ ਭਾਗੋ ਦੀ। ਉਹਨਾਂ ਦੋਹਾਂ ਰੋਟੀਆਂ ਨੂੰ ਨਿਚੋੜਿਆ ਗਿਆ। ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਵਾਂਗ ਪਵਿੱਤਰਤਾ ਨਿਕਲੀ ਅਤੇ ਮਲਕ ਭਾਗੋ ਦੀ ਰੋਟੀ ਵਿੱਚੋਂ ਖੂਨ ਨਿਕਲਿਆ। ਗੁਰੂ ਜੀ ਆਖਦੇ ਹਨ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਖਣਾ ਕੀਤਾ, ਇਹ ਰੋਟੀ ਉਸ ਦੀ ਕਮਾਈ ਦੀ ਹੈ ਜੋ ਭਾਈ ਲਾਲੋ ਦੀ ਰੋਟੀ ਹੈ, ਅਤੇ ਤੇਰੀ ਮਲਕ ਭਾਗੋ, ਤੇਰੀ ਰੋਟੀ ਵਿੱਚ ਹੋਰਨਾਂ ਦੇ ਹੱਕ ਮਾਰ ਮਾਰ ਕੇ ਕਮਾਈ ਗਈ ਰੋਟੀ ਹੈ, ਜ਼ੁਲਮ ਦੀ ਰੋਟੀ ਹੈ, ਇਸ ਵਿੱਚ ਖੂਨ ਨਿਕਲ ਰਿਹਾ ਹੈ। ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਮਿਹਨਤ ਦੀ ਕਮਾਈ ਵਿੱਚ ਹਮੇਸ਼ਾ ਹੀ ਪਵਿੱਤਰਤਾ ਹੁੰਦੀ ਹੈ।